ਹੀਟ ਦੇ ਬਿਸ਼ਰਮੇ ਨਲਿਆ ਹੈ ਜੀਨੇ ਐਨੀ ਮੂੰਹ ਦੀ ਖਾਨ ਦੇ ਬਾਵਜੂਦ ਗੰਭੀਰ ਹੋਣ ਦਾ ਪੱਖ ਪੂਰਨਾ ਬੰਦ ਨਹੀਂ ਕੀਤਾ ਹਾਲੇ ਤੱਕ ਇਹਨਾਂ ਦੇ ਸਰਕਾਰੀ ਵਕੀਲ 10-10 ਹਜ਼ਾਰ ਚ ਵੇਚਦੇ ਹੋਏ ਦੇਖੇ ਜਾ ਸਕਦੇ ਆ ਚੋਰ ਚੋਰੀ ਤੋਂ ਜਾਵੇ ਪਰ ਹੈਰਾ ਫੇਰੀ ਤੋਂ ਬਾਜ਼ ਨਾ ਆਵੇ ਅਸੀਂ ਤੁਹਾਨੂੰ ਇਸ ਦਲ ਵੀ ਵਧਾਈ ਦਿੰਨੇ ਆ ਕਿ ਜਿਸ ਤਰ੍ਹਾਂ ਦੇ ਨਾਲ ਇਹ ਸ਼ੁਕਰੇ ਹੋਏ ਐਮਐਲਏ ਨੇ ਸੁਪਨਾ ਪਾਲਿਆ ਸੀ ਕਿ ਚੰਦ ਭਾਰਨ ਦੇ ਲੋਕਾਂ ਨੂੰ ਕੁੱਟ ਕੇ ਉਹਨਾਂ ਨੂੰ ਜੇਲਾਂ 'ਚ ਧੱਕ ਕੇ ਪੰਜਾਬ ਦੇ ਖੇਤ ਮਜ਼ਦੂਰਾਂ ਦੇ ਵਾਸਤੇ ਇੱਕ ਇਹ ਸੁਨੇਹਾ ਦੇ ਦਿਆਂਗੇ ਕਿ ਮਜ਼ਦੂਰਾਂ ਦਾ ਨੂੰ ਜਫੇਬੰਦ ਹੋਣ ਵੱਲ ਨੱਕ ਨਹੀਂ ਕਰਿਆ ਕਰਨਗੇ ਤੁਸੀਂ ਉਹਦਾ ਨੱਕ ਮੋੜ ਕੇ ਰੱਖਤਾ ਐਸੋ ਨੇ ਐਮਐਲਏ ਦਾ ਔਰ ਜਿਸ ਤਰ੍ਹਾਂ ਦੇ ਨਾਲ ਾਰੇ ਲੋਕ ਜੱਟੇ ਬੰਦਿਆਂ ਨੂੰ ਜੇਲਾਂ ਚੋਂ ਰਿਹਾਨ ਕਰਵਾਇਆ ਔਰ ਉਹਦੇ ਪਾਰੇ ਹੁਣ ਚਹੇਤਿਆਂ ਦੇ ਖਿਲਾਫ ਹਰਵਿੰਦਰ ਜੇਜੀ ਤੇ ਗਮਦੂਰ ਹੁਣਾਂ ਦੇ ਉੱਤੇ ਉਲਟੇ ਪਰਚੇ ਦਰਜ ਕਰਵਾਏ ਆ ਇਹ ਤੁਸੀਂ ਇਤਿਹਾਸਕ ਜਿੱਤ ਦਰਜ ਕਰਵਾਈ ਹੈ ਅਗਲੀ ਗੱਲ ਅੱਜ ਸਾਨੂੰ ਇੱਥੇ ਐਮਐਲਏ ਦਾ ਪਿੰਟ ਸਿਆਪਾ ਕਿਉਂ ਕਰਨਾ ਪੈ ਰਿਹਾ ਹੈ ਇਹ ਇਸ ਕਰਕੇ ਕਰਨਾ ਪੈ ਰਿਹਾ ਹੈ ਕਿ ਜਿਵੇਂ ਕਹਿੰਦੇ ਆ ਚੋਰ ਚੋਰੀ ਤੋਂ ਜਾਵੇ ਪਰ ਹੀਰਾ ਫੇਰੀ ਤੋਂ ਬਾਜ਼ ਨਾ ਆਵੇ ਇਹਨਾਂ ਨੇ ਇੰਨੀ ਮੂੰਹ ਦੀ ਖਾ ਕੇ ਵੀ ਐਡਾ ਠੀਠ ਤੇ ਬਿਸ਼ਰਮੇ ਮਿਲਿਆ ਹੈ ਜੀਨੇ ਇੰਨੀ ਮੂੰਹ ਦੀ ਖਾਣ ਦੇ ਬਾਵਜੂਦ ਗਮਦੂਰ ਹੋਣ ਦਾ ਪੱਖਪੂਰਨ ਬੰਦ ਨਹੀਂ ਕੀਤਾ ਹਰੇ ਕਾਕਾ ਗਮਦੂਰ ਨੇ ਹਾਈ ਕੋਰਟ ਦੇ ਵਿੱਚ ਜ਼ਮਾਨਤ ਲਈ ਪਹਿਲਾਂ ਇੱਥੇ ਅਦਾਲਤ ਦੇ ਵਿੱਚ ਲਾਈ ਫਰੀਦਪੁਰ ਕਾਲੀ ਦੇ ਵਿੱਚ ਇਸ ਥਾਂ ਦੇ ਉੱਤੇ ਅਸੀਂ ਰੱਦ ਕਰਵਾਈ ਉਹਦੀ ਜ਼ਮਾਨਤ ਤੇ ਜਦੋਂ ਮਾਮਲਾ ਹਾਈ ਕੋਰਟ ਚ ਜਾਵੜਿਆ ਹਾਈ ਕੋਰਟ ਦੀ ਜਿਹੜੀ ਐਡੀਸ਼ਨਲ ਵਕੀਲ ਮੈਡਮ ਉਥੇ ਪੇਸ਼ ਹੋਈ ਤੇ ਸਾਨੂੰ ਪਹਿਲਾਂ ਵੀ ਖਦਸ਼ਾ ਸੀ ਕਿ ਇੱਥੋਂ ਦੀ بجائے ਜਦੋਂ ਮਾਮਲਾ ਹੁਣ ਚੰਡੀਗੜ੍ਹ ਜਾਵੜਿਆ ਤਾਂ ਉਥੇ ਪੁੱਗਣੀ ਆ ਭਗਵੰਤ ਮਾਨ ਦੀ ਭਗਵਾਨ ਦਮਨ ਦੇ ਮੋਲਿਆਂ ਦੀ ਇਹਨਾਂ ਦੇ ਸਰਕਾਰੀ ਵਕੀਲ 10-10 ਹਜ਼ਾਰ ਚ ਵੇਚਦੇ ਹੋਏ ਦੇਖੇ ਜਾ ਸਕਦੇ ਆ ਇਸ ਕਰਕੇ ਉਥੇ ਜਦੋਂ ਮਾਮਲਾ ਸਾਹਮਣੇ ਆਉਂਦਾ ਅਸੀਂ ਆਪਣੇ ਵੱਲੋਂ ਪੰਜਾਬ ਦੇ ਚੋਟੀ ਦੇ ਵਕੀਲ ਰਾਜਵਿੰਦਰ ਭੈਸ ਨੂੰ ਬਰਾਬਰ ਖੜਾ ਕੀਤਾ ਉਹਨਾਂ ਨੇ ਇਸ ਸਾਰੀ ਧੱਗਣਾ ਕਰਮ ਦਾ ਉਥੇ ਬਹਿਸ ਕੀਤੀ ਕਿ ਗਮਦੂਰ ਤੋਂ ਲੋੜੀ ਦੇ ਪੁਲਿਸ ਨੂੰ ਮਜ਼ਦੂਰ ਹੋਣਾ ਨਹੀਂ ਚੱਲੀਆਂ ਹਾਂ ਗੋਲੀਆਂ ਦੇ ਨਾਲ ਆਹ ਜਿਹੜੇ ਛੀ ਮਜ਼ਦੂਰ ਹੈ ਜ਼ਖਮੀ ਹੋਏ ਆ ਜਿਨ੍ਹਾਂ ਦਾ ਮੈਡੀਕਲ ਦੇ ਵਿੱਚੋਂ ਰਿਕਾਰਡ ਹੋਇਆ ਹੈ ਪਰ ਆਪ ਦੇ ਐਮਐਲਏ ਮੋਲਕ ਸਿੰਘ ਹੋਣਾ ਦੇ ਕਰਕੇ ਭਗਵੰਤ ਮਾਨ ਦੇ ਕਰਕੇ ਉਥੋਂ ਦੀ ਸਰਕਾਰੀ ਵਕੀਲ ਨੇ ਜ਼ਬਾਨ ਬੰਦ ਕਰ ਲਈ ਤੇ ਇਥੋਂ ਤੱਕ ਕਹਿ ਲੱਗੀ ਕਿ ਰਿਕਾਰਡ ਨੂੰ ਜਿਹੜਾ ਸਾਹਮਣੇ ਲਿਆਉਣ ਦੇ ਵਾਸਤੇ ਸਾਨੂੰ ਦਾ ਹਲੇ ਸਮਾਂ ਚਾਹੀਦਾ ਕੁਝ ਜੀਲੇ ਕਰਕੇ ਹਾਈ ਕੋਰਟ ਨੇ ਦਮਦੂਰ ਦੀ ਗ੍ਰਫਤਾਰੀ ਤੇ 5 ਤਰੀਕ ਤੱਕ ਰੋਕ ਲਾਤੀ ਅਪ੍ਰੈਲ ਤੱਕ ਇਹ ਤਾਂ ਸਾਡੇ ਵਕੀਲਾਂ ਦੀ ਉੱਚ ਕਮਾਈ ਆ ਉਹਨਾਂ ਦਾ ਕੀਤੀ ਹੋਈ ਬੈਂਸ ਦਾ ਸਿੱਕਾ ਹੈ ਕਿ ਉਹਨਾਂ ਨੂੰ ਹਲੇ ਜ਼ਮਾਨਤ ਨਹੀਂ ਮਿਲੀ ਦਮਦੂਰ ਨੂੰ ਉਹਦੇ ਉੱਤੇ ਤਲਵਾਰ ਲੱਗਤ ਰਹੀ ਹੈ ਕਿ ਜਿਹੜੀ ਆਉਣ ਵਾਲੀ 5 ਅਪ੍ਰੈਲ ਨੂੰ ਦੁਬਾਰਾ ਪੇਸ਼ੀ ਪੈਣੀ ਹੈ ਉਸ ਪੇਸ਼ੀ ਦੇ ਉੱਤੇ ਔਰ ਕਾਰਡ ਆ ਜਿਹੜਾ ਇਹਨਾਂ ਨੇ ਸਰਕਾਰੀ ਵਕੀਲ ਪੇਸ਼ ਕਰਨ ਨਾ ਕਰਨਾ ਅਸੀਂ ਖੁਦ ਉਹ ਰਿਕਾਰਡ ਪੇਸ਼ ਕਰਕੇ ਇਹਨਾਂ ਦੀ ਜਮਾਨਤ ਤੇ ਜਿਹੜੀ ਗ੍ਰਿਫਤਾਰੀ ਤੇ ਲੱਗੀ ਹੋਈ ਰੋਕ ਆ ਉਹ ਵੀ ਹਟਾਉਣ ਦੇ ਯਤਨ ਕਰਾਂਗੇ ਤੇ ਜਿਹੜੇ ਬਾਕੀ ਦੇ ਰਹਿੰਦੇ ਦੋਸ਼ੀ ਆ ਚਾਹੇ ਉਹ ਜੇਜੀ ਆ ਚਾਹੇ ਉਹਦੇ ਨਾਲ ਦੇ ਹੋਰ ਆ ਅੱਜ ਜੇ ਉਹਨਾਂ ਨੂੰ ਵੀ ਨਹੀਂ ਫੜਿਆ ਜਾ ਰਿਹਾ ਤਾਂ ਇਹਦੇ ਪਿੱਛੇ ਇਹ ਭਗਵੰਤ ਮਾਨ ਦੀ ਹਕੂਮਤ ਕੰਮ ਕਰਦੀ ਐ ਐਮਐਲਏ ਦਾ ਹੱਥ ਕੰਮ ਕਰਦਾ ਐ ਇਸੇ ਕਰਕੇ ਥੋੜੀ ਪੁਲਿਸਾਂ ਜਿਹੜੀ ਉਹ ਗੋਗਲਗਾ ਤੋਂ ਮਿੱਟੀ ਝਾੜਨ ਦਾ ਕੰਮ ਕਰਨ ਲੱਗੀ ਹੋਈ ਆ ਇਸ ਲਈ ਅਸੀਂ ਅੱਜ ਇਸ ਐਮਐਲਏ ਦੇ ਖਿਲਾਫ ਅਰਜੀ ਸਾੜ ਮੁਜ਼ਾਹਰਾ ਕਰਕੇ ਇਹਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਬੰਦੇ ਦਾ ਪੁੱਤ ਬਣ ਜਾ ਨਹੀਂ ਲੋਕ ਤੈਨੂੰ ਈਸ਼ਨਾ ਕਰਾ ਦੇਣਗੇ ਥੋੜੇ ਲੋਕ ਆ ਜਿਹੜੇ ਇਸ ਵਾਸਤੇ ਅਸੀਂ ਅੱਜ ਦੀ ਸਟੇਜ ਤੋਂ ਇਹ ਵੀ ਐਲਾਨ ਕਰਦੇ ਆ ਕਿ ਜੇਕਰ ਇਸੋ ਦੀ ਚਾਹੇ ਐਸਐਸਪੀ ਆ ਚਾਹੇ ਇਸੋ ਦੇ ਪੁਲਿਸ ਦੇ ਬਾਕੀ ਵਿਭਾਗ ਦੇ ਮੁਲਾਜ਼ਮਾਂ ਉਹਨਾਂ ਨੇ ਇਹਨਾਂ ਜਿਹੜੇ ਰਹਿੰਦੇ ਦੋਸ਼ੀ ਆ ਜੱਜੀ ਵਰਗੇ ਉਹਨਾਂ ਨੂੰ 10 ਤਰੀਕ ਤੱਕ ਗ੍ਰਿਫਤਾਰ ਨਾ ਕੀਤਾ ਤਾਂ ਅੱਜ ਸਿਰਫ ਇੱਕ ਕਾਠੇ 'ਤੇ ਐਮਐਲਏ ਦੇ ਖਿਲਾਫ ਆਉਣ ਵਾਲੀ 10 ਤਰੀਕ ਨੂੰ ਇਹ ਪ੍ਰੋਗਰਾਮ ਆ ਜਿਹੜਾ ਵੱਡੇ ਧਰਨੇ ਦਾ ਉਹ ਐਸਐਸਪੀ ਦੇ ਬਾੜ ਦੇ ਮੂਹਰੇ ਲੱਗੂਗਾ ਦੁਨੀਆ ਦੀ ਕੋਈ ਤਾਸ ਰੋਕ ਨਹੀਂ ਸਕੂਗੀ ਉਹਨੂੰ ਇਸ ਲਈ ਇੱਥੇ ਖੜੇ ਆਏ ਪ੍ਰਸ਼ਾਸਨ ਨੂੰ ਅਸੀਂ ਇੱਕ ਵਾਰੀ ਤਾਂ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਫੜ ਲਓ ਉਹ ਕਿਤੇ ਨਹੀਂ ਭੱਜੇ ਹੋਏ ਉਹ ਸਭ ਤੁਹਾਡੇ ਹੱਥਾਂ ਦੇ ਵਿੱਚ ਨਹੀਂ ਫਿਰ ਲੋਕ ਬੇਨਤਾ ਕਰਨ ਆਉਣਗੇ ਐਸਐਸਪੀ ਤੇਰੇ ਬਾੜ ਦੇ ਮੂਹਰੇ ਉਦੋਂ ਵੀ ਇਹ ਕੰਮ ਕਰਨਾ ਹੀ ਪਊ ਤੁਹਾਨੂੰ ਕਿਉਂਕਿ ਭਰਾਵੋ ਅਸੀਂ ਤੁਹਾਨੂੰ ਇਹ ਗੱਲ ਵੀ ਸचेत ਕਰਨਾ ਚਾਹੁੰਦੇ ਆ ਕਿ ਇੱਥੇ ਸਿਰਫ ਜੇਜੀ ਦਾ ਪੱਪੂ ਦਾ ਮਾਮਲਾ ਨਹੀਂ ਇਕੱਲੇ ਐਮਐਲਏ ਦਾ ਮਾਮਲਾ ਨਹੀਂ ਹੈ ਇਥੋਂ ਦਾ ਪੂਰਾ ਰਾਜ ਭਾਗ ਹੈ ਜਿਹੜਾ ਉਹ ਤਕੜਿਆਂ ਦੇ ਅੱਗੇ ਝੁਕਦੇ ਮਾਰਿਆਂ ਨੂੰ ਪੁੱਟ ਕੇ ਤੰਦਰ ਕਰਦਾ ਹੈ ਇਸੇ ਕਰਕੇ ਹੀ ਹੈ ਕਿ ਜਿਹੜੀਆਂ ਅਦਾਲਤਾਂ ਵਿੱਕ ਜਾਂਦੀਆਂ ਹਨ ਅਦਾਲਤਾਂ ਦੇ ਫੈਸਲੇ ਜਿਹੜੇ ਹੈ ਉਹ ਵਿਰੋਧੀਆਂ ਦੇ ਹੱਕ 'ਚ ਚਲੇ ਜਾਂਦੇ ਆ ਹੁਣ ਤਾਂ ਹਬਰਾਂ ਨਸ਼ਰ ਹੋ ਰਹੀਆਂ ਨੇ ਕਿਤੇ ਮੇ ਸੁਪਰੀਮ ਕੋਰਟ ਦੇ ਜੱਜ ਦਾ ਕਤਲ ਹੋ ਜਾਂਦਾ ਤੇ ਉਹਦੇ ਤੋਂ ਬਾਅਦ ਦੇ ਵਿੱਚ ਪਰਚਾ ਵੀ ਨਹੀਂ ਦਰਜ ਹੁੰਦਾ ਜਿਹੜੇ ਰਾਜ ਉੱਤੇ DJB ਦੀ ਸਰਕਾਰ ਚੱਲਨੀ ਹੋਈ ਆ ਤੇ ਲੋਕਾਂ ਨੂੰ ਜਵਾਨ ਬੰਦੀ ਕਰਨੀ ਆ ਸਭ ਨਾਲ ਸੰਸਥਾਵਾਂ ਨੂੰ पिੰਜਰੇ ਜਿਹਾ ਤੋਤਾ ਬਣਾ ਕੇ ਰੱਖਣਾ ਹੈ ਚਾਹੇ ਉਹ ਅਦਾਲਤਾਂ ਹੋਣ ਚਾਹੇ ਉਹ CBI ਹੋਵੇ ਜੇ ਉਹ ਈਡੀ ਹੋਵੇ ਜੇ ਕੋਈ ਹੋਰ ਸੰਸਥਾ માં ਹੋਣਾ ਉਸੇ ਰਾਹ ਦੇ ਉੱਤੇ ਭਗਵੰਤ ਮਾਨ ਚੱਲਿਆ ਹੋਇਆ ਹੈ ਉਹਨਾਂ ਨੇ ਵੀ ਫਰਸਲੇ ਕੀਤਾ ਕਿ ਬੁੱਧੀ ਜੀਵਨਾਂ ਨੂੰ ਲੋਕਾਂ ਦੇ ਪੱਖ ਚ ਲਿਖਣ ਵਾਲੇ ਕਲਮਕਾਰਾਂ ਨੂੰ ਪੱਤਰਕਾਰਾਂ ਨੂੰ ਗੀਤਕਾਰਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਤੁੰਣਾ ਹੈ ਤੇ ਉਸੇ ਰਾਹ ਦੇ ਉੱਤੇ ਭਗਵੰਤ ਮਾਨ ਸਰਕਾਰ ਆਈ ਹੋਈ ਆ ਆ ਪਹਿਲਾਂ ਮਨਿੰਦਰ ਜੀ ਸਿੱਧੂ ਦੇ ਜਿਹੜਾ ਪਰਚਾ ਦਰਜ ਕੀਤਾ ਹੈ ਅਸੀਂ ਤਾਂ 27 ਤਰੀਕ ਵਾਲੇ ਦਿਨ ਰੱਤ ਕਰਤਾ ਸੀ ਚੰਦਪਾਣ ਦੇ ਵਿੱਚ ਕਿ ਸਾਡੇ ਲੋਕਾਂ ਦੇ ਵੱਲੋਂ ਰਾਤਾ ਇਹ ਪਰਚਾ ਤੇ ਛੋਡੇ ਦਬਾ ਕਰਕੇ ਕੱਲ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ ਉਹ ਪਰਚਾ ਇਸ ਕਰਕੇ ਉਹ ਕੱਲੇ ਮਨਿੰਦਰ ਜੀ ਸਿੱਧੂ ਦਾ ਮਸਲਾ ਨਹੀਂ ਜਗਤਾਰ ਭੁੱਲਰ ਜਿਹੜਾ ਪੱਤਰਕਾਰ ਆ ਉਹਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਏ ਕਿ ਇਹ ਇਚੇਨ ਸ਼ਾਸਨ ਬੰਦ ਕਰਦਾ ਹੈ ਅਨਸ਼ਾਸਨ ਬੰਦ ਕੀ ਕਰਦੇ ਆ ਉਹ ਓਏ ਇਹਨਾਂ ਦੀਆਂ ਨਕਾਮੀਆਂ ਨੂੰ ਸਾਹਮਣੇ ਲਿਆਉਂਦੇ ਆ ਕਿਵੇਂ ਇਹਨਾਂ ਦੇ ਐਮ.ਐਲ.ਏ 35 35 40 ਚੜੀ ਲੱਖ ਚ ਵਿਕਦੇ ਆ ਕਿਵੇਂ ਇਹਨਾਂ ਦੇ ਐਮ.ਐਲ.ਏ ਜਿਹੜੇ ਬਲਕਾਰ ਸਿੱਧੂ ਵਰਗੇ ਜਿਨ੍ਹਾਂ ਨੂੰ ਧੀਆਂ ਬਣਾ ਬਾਰੇ ਗੱਲ ਕਰਨ ਦੀ ਤਮੀਜ਼ ਨਹੀਂ ਗਈ ਕਿਵੇਂ ਉਹ ਰਾਮ ਗੜੀਆ ਭਾਈਕਰ ਦੇ ਖਿਲਾਫ ਬਕਵਾਸ ਕਰਦੇ ਆ ਤੇ ਉਦੋਂ ਬਾਅਦ ਹੱਥ ਜੋੜ ਕੇ ਮਾਫੀ ਮੰਗਣੀ ਪੈਂਦੀ ਆ ਉਹਨਾਂ ਨੂੰ ਉਹ ਨਕਾਮੀਆਂ ਸਾਹਮਣੇ ਲਿਆਉਣ ਵਾਲੀ ਪ੍ਰੈਸ ਦਾ ਗਲਾ ਘੁੱਟਣ ਦੇ ਲੱਗੇ ਹੋਇਆ ਇਸ ਲਈ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਕੰਧ ਦੇ ਲਿਖੇ ਪੜ ਲੇ ਇਹ ਲੋਕ ਬਹੁਤ ਮਹਾਨ ਹੁੰਦੇ ਆ ਇਹਨਾਂ ਨੇ ਅਰੰਗਜੀਤ ਨਹੀਂ ਛੱਡਿਆ ਜੇ ਜ਼ਬਰ ਦੇ ਨਾਲ ਹੀ ਰਾਜ ਕੀਤਾ ਜਾਂਦਾ ਹੁੰਦਾ ਤਾਂ ਇਸ ਧਰਤੀ ਦੇ ਉੱਤੇ ਅੱਜ ਫਿਰ ਅੰਗਰੇਜ਼ ਸਾਮਰਾਜ ਦਾ ਰਾਜ ਹੁੰਦਾ ਅਰੰਗਜੀਤ ਦਾ ਰਾਜ ਹੁੰਦਾ ਤੁਸੀਂ ਨਹੀਂ ਉਹਨਾਂ ਨੂੰ ਗਾਹ ਜਾ ਸਕਦੇਗੇ ਇਹ ਲੋਕਤਾਕਤ ਹੁਣ ਜਾਗ ਚੁੱਕੀ ਐ ਇਹ ਤੁਹਾਨੂੰ ਸਬਕ ਸਿਖਾ ਕੇ ਰਹੂਗੀ ਆ ਜਿਹੜਾ ਇੱਕ ਨਵਾਂ ਹੁਣ ਪਖੰਡ ਸ਼ੁਰੂ ਕੀਤਾ ਹੈ ਤੇ ਨਸ਼ਾ ਤਸਕਰਾਂ ਨੂੰ ਗ੍ਰਫਤਾਰ ਕਰਨ ਵਾਸਤੇ ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਉਹਨਾਂ ਦੇ ਘਰਾਂ ਤੇ ਕਹਿੰਦੇ ਬਲਡੋਜ਼ਰ ਚਲਾਉਣੇ ਆ ਅਸੀਂ ਹਮੇਸ਼ਾ ਕਹਿੰਦੇ ਆ ਕਿ ਬੀਜੇਪੀ ਦੀ ਬੀ ਟੀਮ ਆਈ ਲੋਕਾਂ ਨੂੰ ਆਪਾਂ ਨਵਾਂ ਨਾਲ ਖੇਡ ਕੇ ਉਹ ਬਲਡੋਜ਼ਰ ਚਲਾਉਂਦੇ ਸੀ ਭਰਾਵਾ ਅਸਲ ਮਸਲਾ ਨਸ਼ਾ ਤਸਕਰਾਂ ਨੂੰ ਨਾ ਫੜਾਉਣਾ ਨਹੀਂ ਜਿੱਥੋਂ ਨਸ਼ਾ ਬਣਦਾ ਹੈ ਜਿਹੜੇ ਥੋਕਦ ਫਾੜਕਾ ਜਿਹੜੇ ਉਹਨਾਂ ਨੇ ਸਿਆਸੀ ਚਿਹਰੇ ਮਗਰ ਖੜੇ ਆ ਉਹਨਾਂ ਨੂੰ ਕੁਝ ਨਹੀਂ ਕਰਨਾ ਬਾੜਾ ਮੋਟਾ ਵੇਚਣ ਵਾਲਿਆਂ ਨੂੰ ਫੜ ਕੇ ਅੰਦਰ ਵੀ ਕਰਦੇ ਆ ਉਹਨਾਂ ਦੇ ਘਰਾਂ ਦੇ ਬਡੋਜਰ ਵੀ ਚਲਾਉਂਦੇ ਆ ਅਸਲ ਦੇ ਵਿੱਚ ਇਸ ਕਾਰਵਾਈ ਦੇ ਰਾਹੀਂ ਉਹ ਪੁਰਸ਼ ਨੂੰ ਖੁੱਲਨਾ ਛੁੱਟੀਆਂ ਦੇ ਕੇ ਕਾਨੂੰਨ ਦੀਆਂ ਝੱਗੀਆਂ ਲਾ ਕੇ ਆ ਹੱਕ ਸੱਚ ਲਈ ਲੜਨ ਵਾਲੇ ਲੋਕਾਂ ਦੇ ਵਾਸਤੇ ਡਾਂਗ ਦਾ ਰਾਹ ਪੱਧਰਾ ਕਰਨਾ ਚਾਹੁੰਦੇ ਆ ਤੇ ਚਾਹੇ ਉਹ ਚੰਦਪਾਣ ਦੇ ਮਜ਼ਦੂਰ ਆ ਜਾਂ ਕੋਈ ਹੋਰ ਲੋਕ ਆ ਸੰਘਰਸ਼ ਕਮੇਟੀ ਨਾਲੇ ਆ ਇਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਸੇ ਗੱਲ ਦਾ ਸਹਾਰਾ ਲੈ ਕੇ ਇਹਨਾਂ ਦੇ ਘਰਾਂ ਤੇ ਬਲਡੋਜ਼ਰ ਚਲਾਉਣੇ ਆ ਇਸ ਲਈ ਸਾਨੂੰ ਖੁਸ਼ ਨਹੀਂ ਹੋਣਾ ਚਾਹੀਦਾ ਸचेਤ ਹੋਣਾ ਚਾਹੀਦਾ ਹੈ ਕਿ ਇਹੋ ਜੀ ਗੈਰ ਕਾਨੂੰਨੀ ਕਾਰਵਾਈ ਦਾ ਡਟ ਕੇ ਵਿਰੋਧ ਕਰੀਏ ਸਾਡੀ ਸਪਸ਼ਟ ਪੋਜੀਸ਼ਨ ਆ ਕਿ ਨਸ਼ਾ ਹਰ ਹਾਲਤ ਬੰਦ ਹੋਣਾ ਚਾਹੀਦਾ ਉਹਨਾਂ ਨੂੰ ਸਜ਼ਾਾਂ ਮਿਲਣੀਆਂ ਚਾਹੀਦੀਆਂ ਔਰ ਕਿਸੇ ਨੂੰ ਵੀ ਜ਼ਬਰ ਤੇ ਧੱਕਾ ਕਰਨ ਦੀ ਅਗਰ ਨਹੀਂ ਨਿੱਤੀ ਜਾ ਸਕਦੀ ਕਾਨੂੰਨ ਦਾ ਰਸਤਾ ਤਿਆਰ ਕਰੋ چاہے ਫਾਹੇ ਚੜਦੇ ਉਹਨਾਂ ਨੂੰ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ